ਤੁਸੀਂ ਗਿੱਧਾ ਪਾ ਰਹੇ ਹੋ? ਵਾਹ ਵਾਹ! ਅੱਜ ਅਸੀਂ ਆਏ ਆ ਪਿੰਡ 'ਚ ਇੱਕ ਜੰਗਲ ਲਾਉਣ, ਮਿਨੀ ਜੰਗਲ ਲਾਉਣ।
ਤਾਈ ਆ ਬੂਟੇ ਲਾਉਣ ਨੂੰ।
ਓ ਓਏ ਹੋਏ!
ਸਤਿ ਸ਼੍ਰੀ ਅਕਾਲ, ਅੱਜ ਆਪਾਂ ਬੂਟੇ ਲਾਉਣ ਆਏ ਹਾਂ।
ਸਤਿ ਸ਼੍ਰੀ ਅਕਾਲ।
ਅੱਜ ਇੱਥੇ ਇਕਤਾਲੀ ਸੌ ਬੂਟੇ ਆ ਜਿਹੜੇ ਲੱਗਣੇ ਨੇ ਤੇ ਹਲੇ ਤੱਕ ਅਸੀਂ ਅ, ਤੀਹ ਲੱਖ, ਮਤਲਬ ਤਿੰਨ ਮਿਲੀਅਨ ਬੂਟੇ ਲਗਾ ਚੁੱਕੇ And our goal is to plant hundred crore.
ਓ ਵਾਓ! ਜਦੋਂ ਮੈਨੂੰ ਇੱਥੇ ਪਤਾ ਲੱਗਿਆ ਕਿ ਮੈਂ ਜਾ ਰਹੀ ਹਾਂ ਜਿੱਥੇ ਇੰਨੇ ਅੱਜ ਬੂਟੇ ਲਾਉਣ ਦਾ ਮੌਕਾ ਮਿਲ ਰਿਹਾ ਹੈ, ਮੇਰਾ ਇੰਨਾ ਦਿਲ ਖੁਸ਼ ਹੋਇਆ ਐਂਡ ਮੈਨੂੰ ਬੜਾ ਹੀ ਚੰਗਾ ਲੱਗਿਆ ਇੱਥੇ ਆ ਕੇ। ਤੁਸੀਂ ਬਹੁਤ ਚੰਗਾ ਕੰਮ ਕਰ ਰਹੇ ਹੋ, thank you. ਮੈਨੂੰ ਵੀ ਇਹ- ਮੈਨੂੰ ਫੁੱਲ ਬੂਟੇ ਬਹੁਤ ਪਸੰਦ ਨੇ, ਪਰ ਮੇਰੇ ਮੰਮਾ ਨੂੰ ਜ਼ਿਆਦਾ ਪਸੰਦ ਨੇ। ਇਹਨਾਂ ਨੂੰ ਇਹਨਾਂ ਨੂੰ ਬੜਾ ਚਾਅ ਹੈ ਕਿ ਖੁੱਲੀ ਜ਼ਮੀਨ ਹੋਵੇ, ਸਬਜ਼ੀਆਂ ਲਾਈਏ ਅਸੀਂ, ਬੂਟੇ ਲਾਈਏ ਘਰੇ। ਵਾਹ ਸੁੰਨੀ ਵਾਹ! ਇਹ ਕਾਹਦਾ ਬੂਟਾ ਹੈ? ਮਹਿੰਦੀ ਮਹਿੰਦੀ ਮਹਿੰਦੀ, ਗਿੱਧੇ ਵਿੱਚ ਨੱਚਦੀ, ਗਿੱਧੇ ਵਿੱਚ ਨੱਚਦੀ, ਮੇਰੀ ਧਮਕ ਕਾਲਜੇ ਪੈਂਦੀ। ਉਹ ਨਾਲ ਹੀ ਬੋਲੀ ਚੱਕ ਲੈਂਦੇ ਨੇ। ਮੇਰਾ ਇੰਨਾ ਦਿਲ ਖੁਸ਼ ਹੋਇਆ ਐਂਡ ਮੈਨੂੰ ਬੜਾ ਹੀ ਚੰਗਾ ਲੱਗਿਆ ਇੱਥੇ ਆ ਕੇ। ਐਂਡ ਸਭ ਤੋਂ ਵੱਡੀ ਗੱਲ ਸੀ, ਜਿੰਨੇ ਵੀ ਸਾਰੇ ਜਣੇ ਨਾਲ ਆਏ ਹੋਏ ਸੀ, ਜਿਹੜੇ ਲੇਡੀਜ਼ ਸੀਗੀਆਂ, ਉਹਨਾਂ ਨੇ ਗਿੱਧਾ ਪਾਇਆ, ਮੇਰੇ ਲਈ ਗਾਇਆ, ਮੈਨੂੰ ਇੰਨਾ ਜ਼ਿਆਦਾ ਚੰਗਾ ਲੱਗਿਆ because ਮੈਨੂੰ ਹਮੇਸ਼ਾ ਨਾ ਇਹ ਚੀਜ਼ਾਂ ਇੰਟਰਨਲੀ ਇੱਕ ਇੱਕ ਹੈਪੀਨੈਸ ਦਿੰਦੀਆਂ ਨੇ।
ਬੋਲੀ ਮੈਂ ਪਾਵਾਂ ਨੱਚ ਗਿੱਧੇ ਵਿੱਚ, ਮੈਂ ਪਾਵਾਂ ਨੱਚ ਗਿੱਧੇ ਵਿੱਚ,
ਓਹੋ ਓਹੋ! ਕੀ ਬਾਤ ਹੈ! ਆਹੇ ਆਹੇ! ਅੱਛਾ, ਹੋਰ ਹਲੋ ਹਲੋ, ਖਾਰ ਨਹੀਂ ਭੈਣਾ, ਥਾਰ ਰੱਖੀ ਅਸੀਂ, ਕਹਿੰਦੇ ਖਾਰ।
ਹੁਣ ਤਾਂ ਖਾਰ ਰੱਖੀ ਹੈ, ਫੇਰ ਕਾਦੀ?
ਰੱਖਿਆ ਪਟਾਕੇ ਪਾਉਣ ਨੂੰ, ਪਟਾਕੇ ਪਾਉਣ ਨੂੰ। ਵਾਹ ਵਾਹ ਵਾਹ! Thank you, thank you so much, thank you. ਹੁਣ ਤੁਸੀਂ ਸਾਰੇ ਦੁਆ ਕਰਿਓ ਵਾਹਿਗੁਰੂ ਅੱਗੇ ਕਿ ਮੇਰਾ ਛੇਤੀ ਵਿਆਹ ਹੋਵੇ, ਫਿਰ ਉਦੋਂ ਬੋਲੀਆਂ ਪਾਵਾਂਗੇ। ਮੈਂ ਬੁਲਾਉਂਗੀ ਜ਼ਰੂਰ, ਤੁਸੀਂ ਕਿਉਂ ਜ਼ਰੂਰ।
ਅੱਜ ਅੱਜ ਕਹਿੰਦਾ ਬਾਬਾ ਜੀ, ਸਾਡੇ ਤੁਹਾਡਾ ਸੰਗ ਨੱਜਿਆ ਫਾਇਦਾ।
ਠੀਕ ਹੈ।
ਸਾਨੂੰ ਭੁੱਲ ਨਾ ਜਾਇਓ ਜੀ।
ਨਹੀਂ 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 ਭੁੱਲ ਮੈਂ ਭੁੱਲਦੀ ਨਹੀਂ ਭੈਣਾ ਕਿਸੇ ਨੂੰ, ਕਿਸੇ ਨੂੰ ਨਹੀਂ ਭੁੱਲਦੀ।
ਸਾਨੂੰ ਪਾਰਟੀ ਦੇ ਕੇ
ਜਦੋਂ ਇਦਾਂ ਕਿਤੇ ਜਾਂਦੇ ਆ ਤੇ ਮੈਂ ਇਹਨਾਂ ਦਾ ਇਸ ਗੱਲੋਂ ਵੀ thanks ਕਰਦੀ ਹਾਂ ਕਿ ਮੈਨੂੰ ਇੰਨੀ ਪਿਆਰੀ ਅੱਜ ਜਿੰਨਾ ਸਾਰਿਆਂ ਦੇ ਨਾਲ ਮਿਲਣ ਦਾ ਮੌਕਾ ਮਿਲਿਆ। ਸੋ ਮੈਂ ਰਾਉਂਡ ਗਲਾਸ ਫਾਊਂਡੇਸ਼ਨ ਨੂੰ ਬਹੁਤ ਸਾਰੀਆਂ ਮੁਬਾਰਕਾਂ ਦਿੰਦੀ ਹਾਂ ਐਂਡ I hope ਮੈਂ ਨਾ ਬਾਰ-ਬਾਰ ਆਉਂਗੀ ਇੱਥੇ ਬੂਟੇ ਲਾਉਣ, ਜਿੱਥੇ ਜਿੱਥੇ ਜਾਣਗੇ, ਜਿੱਥੇ ਜਿੱਥੇ ਮੇਰੇ ਤੋਂ ਜਾਇਆ ਜਾਊਗਾ ਮੈਂ ਆਉਂਗੀ, ਕਿਉਂਕਿ ਮੈਨੂੰ ਚੰਗਾ ਹੀ ਬਹੁਤ ਲੱਗਿਆ ਹੈ ਇੱਥੇ ਆ ਕੇ।